ਖਬਰਾਂ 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 The news, the news, the news, the news.
ਖਬਰਾਂ ਰੇਡੀਓ ਪੰਜ ਦੀਆਂ ਮਿੰਟੂ ਗੁਰੂ ਸਰੇ ਜੀ ਪਹੁੰਚ ਚੁੱਕੇ ਨੇ। ਸਵਾਗਤ ਹੈ ਮਿੰਟੂ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਸ਼ੁਕਰੀਆ ਜੀ ਸ਼ਿੰਦਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਮਿੰਟੂ ਜੀ, ਕਰਦੇ ਹਾਂ ਸ਼ੁਰੂਆਤ। ਖਬਰ ਹੈ ਕਿ ਪੰਜਾਬ ਨਸ਼ਾ ਮੁਕਤ ਲਈ ਅਲਟੀਮੇਟਮ ਜੀ।
ਨਹੀਂ, ਦੇਖੋ ਅਲਟੀਮੇਟਮ ਨਹੀਂ, ਅੱਜ ਪੰਜਾਬ ਦੇ ਮਾਮਲੇ ਦੇ ਵਿੱਚ ਇੱਕ ਤੇ ਨਸ਼ਾ ਮੁਕਤੀ, ਉਹ ਤਾਂ ਠੀਕ ਹੈ, ਇਕੱਤੀ ਤਰੀਕ ਇਹਨਾਂ ਨੇ ਮਿੱਥੀ ਵੀ ਆ ਕਿ ਉਹ ਉਹਦੇ ਚ ਅਸੀਂ ਰਿਵਿਊ ਕਰਾਂਗੇ ਜਾ ਕੇ, ਪਰ ਅੱਜ ਜਿਹੜੀ ਗੱਲ ਹੋ ਰਹੀ ਆ ਉਹ ਵੇਖਣ ਵਾਲੀ ਆ ਸ਼ਿੰਦਾ ਜੀ
ਹਾਂਜੀ ਜੀ
ਕਿ ਭਾਈ ਇਹਨਾਂ ਨੇ ਇੱਕ ਯਾਤਰਾ ਜਿਹੜੀ ਆ ਨਸ਼ਾ ਮੁਕਤੀ ਯਾਤਰਾ, ਉਹ ਆਰੰਭ ਕੀਤੀ ਆ ਸ਼ਿੰਦਾ ਜੀ।
ਹਾਂਜੀ ਜੀ।
ਸੋ ਇਸ ਵਾਸਤੇ ਇਹ ਜਿਹੜੀ ਨਸ਼ਾ ਮੁਕਤੀ ਯਾਤਰਾ ਹੈ, ਇਹ ਕਹਿੰਦੇ ਕਿ ਪੰਦਰਾਂ ਹਜ਼ਾਰ ਪਿੰਡਾਂ ਮੁਹੱਲਿਆਂ ਦੇ ਵਿੱਚ ਜਾਊਗੀ।
ਜੀ।
ਹੁਣ ਇਹਨਾਂ ਦੇ ਚੀਜ਼ਾਂ ਦੇ ਰਿਜ਼ਲਟ ਸ਼ਿੰਦਾ ਜੀ ਕੀ ਹੋਣਗੇ, ਚਲੋ ਉਹ ਵੇਟ ਕਰਦੇ ਆ।
ਹੂੰ
ਤੀਹ ਨੂੰ ਕਿ ਇਕੱਤੀ ਨੂੰ ਇਹਨਾਂ ਨੇ ਕਿਹਾ ਹੈ ਕਿ ਅਸੀਂ ਦੁਬਾਰਾ ਕਰਾਂਗੇ ਰਿਵਿਊ, ਅਫਸਰਾਂ ਦਾ ਰਿਵਿਊ ਕਰਾਂਗੇ, ਆਹ ਕਰਾਂਗੇ, ਵਾਹ ਕਰਾਂਗੇ।
ਹੂੰ ਹੂੰ
ਪਰ ਮੇਰੇ ਖਿਆਲ ਦੇ ਨਾਲ ਇਹਨਾਂ ਚੀਜ਼ਾਂ ਤੇ ਸ਼ਿੰਦਾ ਜੀ ਇੱਕ ਬਹੁਤ ਗੰਭੀਰ ਚਰਚਾ ਦਾ ਵਿਸ਼ਾ ਇਹ ਜਿਹੜਾ ਹੋਣਾ ਚਾਹੀਦਾ ਹੈ ਕਿ ਕੀ ਇਕੱਲਾ ਮਤਲਬ ਕਿ ਯਾਤਰਾਵਾਂ ਕੱਢਣ ਦੇ ਨਾਲ ਜਾਂ ਜੀਭ ਹੇਠਾਂ ਗੋਲੀਆਂ ਜਿਹੜੀਆਂ ਰੱਖਦੇ ਨੇ ਉਹਨਾਂ ਦੇ ਨਾਲ ਨਸ਼ਾ ਮੁਕਤੀ ਹੋ ਜਾਊਗੀ, ਐਸਾ ਸੰਭਵ ਨਹੀਂ ਹੈ।
ਜੀ ਜੀ। ਨਹੀਂ ਜੀ।
ਮਤਲਬ ਕਿ ਪਹਿਲਾਂ ਤੇ ਇਹ ਹੈ ਕਿ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ ਨਾ ਕਿ ਬਈ ਠੋਸ ਨੀਤੀ ਲੈ ਕੇ ਆਓ, ਠੋਸ ਪ੍ਰੋਗਰਾਮ ਲੈ ਕੇ ਆਓ, ਫਿਰ ਉਸ ਤੋਂ ਬਾਅਦ ਚੀਜ਼ਾਂ ਜਿਹੜੀਆਂ ਨੇ ਉਹ ਆਪਣੇ ਲਈ ਲਾਭਦਾਇਕ ਹੋਣਗੀਆਂ।
ਹੂੰ
ਔਰ ਨਸ਼ਾ ਨਾ ਤੇ ਰਾਤੋਂ ਰਾਤ ਆਉਂਦਾ ਸ਼ਿੰਦਾ ਜੀ, ਨਾ ਜਾਂਦਾ।
ਹੂੰ
ਮੇਰਾ ਇਹ ਮੰਨਣਾ ਹੈ ਕਿ ਕੰਮ ਕਰਦੇ ਰਹੋ, ਇਹਦੇ 'ਚ ਕੋਈ ਸ਼ੱਕ ਨਹੀਂ, ਪ੍ਰਸ਼ਾਸਕੀ ਤੌਰ ਤੇ ਸਮਾਜਿਕੀ ਤੌਰ ਤੇ ਉਹ ਕੰਮ ਹੋਣੇ ਚਾਹੀਦੇ ਆ, ਉਪਰਾਲੇ ਹੋਣੇ ਚਾਹੀਦੇ ਆ, ਪਰ ਇੱਕ ਠੋਸ ਨੀਤੀ ਜਿਹੜੀ ਹੈ ਨਾ, ਮਾਹਰਾਂ ਦੇ ਨਾਲ ਬੈਠ ਕੇ ਜਿਹੜੇ ਇਸ ਤਰ੍ਹਾਂ ਦੇ ਮੁਲਕ ਜਿਨ੍ਹਾਂ ਨੇ ਇਹੋ ਜਿਹੀਆਂ ਸਮੱਸਿਆਵਾਂ ਤੋਂ ਨਿਜਾਤ ਪਾਈ ਹੈ ਜਾਂ ਉਹਦੇ ਤੇ ਕੰਟਰੋਲ ਪਾਇਆ, ਉਹਨਾਂ ਦੇ ਅਧਿਐਨ ਇਤਿਹਾਸਕ ਜਿਹੜੇ ਆ ਨਾ ਉਹ ਮੱਦੇਨਜ਼ਰ ਰੱਖਣੇ ਚਾਹੀਦੇ ਆ ਜਦੋਂ ਨੀਤੀਗਤ ਫੈਸਲੇ ਤੁਸੀਂ ਲੈਣੇ ਹੋਣ।
ਜੀ।
ਤਾਂ ਬਾਕੀ ਜਿੱਦਾਂ ਜੀ ਇਹਨਾਂ ਗੱਲਾਂ ਨੂੰ ਗੌਲਦਾ ਕੋਈ ਨਹੀਂ, ਜੇ ਮੈਂ ਲਾਇਆ ਸਾਹਿਬ ਸਾਰੇ ਬਸ ਇਹ ਆ ਕਿ ਅਟਕਲ ਪਚੂ ਲਾ ਲਿਆ ਤੇ ਡੰਗ ਟਪਾ ਲਿਆ, ਟਾਈਮ ਟਪਾ ਮਿੱਤਰਾ, ਇੱਕ ਕੈਸਟ ਗਾਣਾ ਕੈਸਟ ਦਾ ਟਾਈਟਲ ਵੀ ਸੀ ਟਾਈਮ ਟਪਾ ਮਿੱਤਰਾ, ਤਾਂ ਇੱਥੇ ਟਾਈਮ ਟਪਾ ਮਿੱਤਰਾ ਵਾਲਾ ਕੰਮ ਚੱਲਦਾ ਪਿਆ।
ਬਿਲਕੁਲ। ਹੂੰ <laughs> ਜੀ। ਹਾਂਜੀ ਜੀ। ਕਰਦੇ ਹਾਂ ਗੱਲ ਜੀ ਕਿ ਟਰੰਪ ਨੇ ਐਪਲ ਨੂੰ ਕਿਹਾ ਭਾਰਤ 'ਚ ਬੰਦ ਕਰੋ ਮੈਨੂਫੈਕਚਰਿੰਗ।
ਇੱਕ ਸੇਬ ਚਾਚਾ ਕੱਲਾ ਹੀ ਖਾਣ ਨੂੰ ਫਿਰਦਾ, ਕਹਿੰਦਾ ਕਿ ਉੱਥੇ ਬਣਾਓ ਸੇਬ, ਆਪਾਂ ਕੱਲੇ ਨਜ਼ਾਰੇ ਲਈਏ।
ਜੀ ਜੀ।
ਸ਼ਿੰਦਾ ਜੀ ਦੇਖੋ, ਤੁਹਾਨੂੰ ਪਤਾ ਹੈ ਐਪਲ ਦੁਨੀਆ ਦਾ ਇੱਕ ਐਸਾ ਬ੍ਰਾਂਡ ਕਿ ਬਈ ਮੁੰਡੇ ਕੁੜੀਆਂ ਨੂੰ ਤੇ ਚਾਹਤ ਹੁੰਦੀ ਹੈ ਕਿ ਐਪਲ ਦਾ ਫੋਨ ਹੱਥ 'ਚ ਆ ਜਾਵੇ।
ਹਾਂ
ਤਾਂ ਸ਼ਿੰਦਾ ਜੀ ਹੁਣ ਗੱਲ ਕੀ ਹੈ ਕਿ ਦੀ ਮੈਨੂਫੈਕਚਰਿੰਗ ਮੈਨੂਫੈਕਚਰਿੰਗ ਹੈ ਨਾ, ਉਹ ਇੰਡੀਆ 'ਚ ਹੁੰਦੀ ਆ, ਟੋਟਲ ਜਿੰਨੀ ਇਹਦੀ ਮੈਨੂਫੈਕਚਰਿੰਗ ਹੈ।
ਹਾਂਜੀ ਜੀ ਜੀ
ਤੇ ਜਿਹੜਾ ਬੰਗਲੌਰ ਦੇ ਲਾਗੇ ਇਹਨਾਂ ਨੇ ਟਿਕਾਣਾ ਬਣਾਇਆ, ਸ਼ਿੰਦਾ ਜੀ, ਬੜੀ ਤਰੱਕੀ ਹੋਈ ਉਹਦੀ, ਬੜੀ ਤਰੱਕੀ ਹੋਈ।
ਹੂੰ
ਤੇ ਹੁਣ ਇਹ ਚਾਚਾ ਕਹਿੰਦਾ ਕਿ ਨਹੀਂ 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 ਬਾਈ, ਉੱਥੇ ਚਲੋ।
ਜੀ।
ਕਹਿੰਦਾ ਕਿ ਟੈਰਿਫ ਆਪਾਂ ਜ਼ੀਰੋ ਕਰ ਦੇਣਾ, ਫਿਰ ਐਵੇਂ ਇੱਥੇ ਭਕਾਈ ਕਰਨ ਦਾ ਕੀ ਫਾਇਦਾ ਪੁੱਤਰ, ਉੱਥੇ ਆਓ।
ਹੂੰ
ਸੀਈਓ ਜਿਹੜੇ ਹੈਗੇ ਨੇ ਬਈ ਇਹਨਾਂ ਦੇ ਅਹ ਕੁੱਕ ਸਾਹਿਬ, ਉਹਨਾਂ ਨੂੰ ਉਹ ਕਹਿੰਦੇ ਕੁੱਕ ਸਾਹਿਬ ਥੁੱਕ ਨਾਲ ਵੜੇ ਨਾ ਪਕਾਓ, ਸਾਡੇ ਅਮਰੀਕਾ ਚ ਆਓ, ਅਮਰੀਕਾ ਚ ਆਪਾਂ ਟੈਰਿਫ ਜ਼ੀਰੋ ਕਰ ਦੇਣਾ ਇੰਡੀਆ ਦੇ ਨਾਲ, ਵੀ ਤੁਹਾਨੂੰ ਟੈਕਸਾਂ ਟੁਕਸਾਂ ਚ ਤਾਂ ਕੋਈ ਫਰਕ ਹੀ ਨਹੀਂ ਨਜ਼ਰ ਆਉਣਾ।
ਜੀ ਹਾਂਜੀ ਜੀ।
ਛਿੰਦਾ ਜੀ, ਬੜੀ ਬੇਸਿਕ ਗੱਲ।
ਹੂੰ
ਇੱਕ ਤੇ ਇਹ ਆ ਕਿ ਮੈਨੂੰ ਬੜਾ ਸੋਹਣਾ ਲੱਗਾ ਕਿ ਅੱਗੋਂ ਜਿਹੜੇ ਉਹਨਾਂ ਦੇ ਐਪਲ ਵਾਲਿਆਂ ਦੇ ਸੀਈਓ ਆ ਨਾ, ਉਹਨਾਂ ਨੇ ਭੌਂਕ ਕੇ ਜਵਾਬ ਦਿੱਤਾ।
ਹਾਂਜੀ
ਉਹਨੇ ਆਖਿਆ ਜਿਵੇਂ ਚੱਲਦਾ ਐਵੇਂ ਚੱਲਣ ਦਿਓ, ਸਾਡਾ ਐਵੇਂ ਚੱਲ। ਤੇ ਮੈਂ ਕਿਹਾ ਜੇ ਸਾਡੇ ਕਿਤੇ ਪ੍ਰਧਾਨ ਮੰਤਰੀ ਨੇ ਕਿਸੇ ਨੂੰ ਸੁਨੇਹਾ ਲਾਇਆ ਹੁੰਦਾ ਤੇ ਉਹਨੇ ਹੁਣ ਫੈਕਟਰੀਆਂ ਨੂੰ ਤਾਲੇ ਲਾ ਕੇ ਦੌੜ ਜਾਣਾ ਸੀ। ਇਹ ਫਰਕ ਹੁੰਦਾ ਵੀ ਨਹੀਂ ਤੇ ਇੰਡੀਆ ਆ ਜਾਏਗੀ।
ਜੀ।
ਤਾਂ ਕਹਿਣ ਦਾ ਭਾਵ ਇਹ ਆ ਸ਼ਿੰਦਾ ਜੀ ਕਿ ਇਹ ਇੱਕ ਅੱਛੇ ਸਿਹਤਮੰਦ ਲੋਕਤੰਤਰ ਦਾ ਹਿੱਸਾ ਹੋਣਾ ਚਾਹੀਦਾ ਹੈ ਕਿ ਜਿੱਥੇ ਰਾਸ਼ਟਰਪਤੀ ਨੂੰ ਵੀ ਇੱਕ ਕਾਰੋਬਾਰੀ ਕਹੇ ਕਿ ਨਹੀਂ, ਮੇਰੀ ਮਰਜ਼ੀ ਹੈ, ਮੇਰੀ ਮਰਜ਼ੀ, ਜਿੱਥੇ ਮਰਜ਼ੀ ਕੰਮ ਕਰਾ।
ਹੂੰ ਜੀ ਜੀ
ਸੈਕੰਡ ਥਿੰਗ ਕਿ ਜ਼ੀਰੋ ਟੈਰਿਫ ਦੀ ਜਿਹੜੀ ਗੱਲ ਚਾਚਾ ਟਰੰਪ ਕਹਿੰਦੇ ਆ ਕਿ ਉਹ ਤੇ ਜੈਸ਼ੰਕਰ ਨੇ ਨਕਾਰ ਦਿੱਤੀ ਆ।
ਜੀ
ਵਿਦੇਸ਼ ਮੰਤਰਾਲਾ ਜਿਹੜਾ ਇੰਡੀਆ ਦਾ, ਉਹ ਕਹਿੰਦੇ ਕਿ ਜੀ ਹਜੇ ਗੱਲ ਚੱਲ ਹੀ ਨਹੀਂ ਰਹੀ। ਵੈਸੇ ਅੱਠੋ ਅੱਠ ਮਾਰਨਾ, ਸ਼ਿੰਦਾ ਜੀ ਤੁਹਾਨੂੰ ਪਤਾ ਇੱਕ ਬੜਾ ਸ਼ਬਦ ਆਪਣੇ ਪ੍ਰਚਲਿਤ ਹੁੰਦਾ ਸੀ ਕਿਤੇ, ਅੱਠੋ ਅੱਠ ਮਾਰਨਾ, ਯਾਨੀ ਐਵੇਂ ਇੱਧਰ ਉੱਧਰ ਦੀਆਂ ਮਾਰਨੀਆਂ।
ਹਾਂ
ਡੋਨਲਡ ਟਰੰਪ ਉਹ ਵੀ ਉਹੀ ਕਰ ਰਿਹਾ ਕਿ ਪਹਿਲਾਂ ਕਹਿੰਦਾ ਜੀ ਆਪਾਂ ਹੀ ਕਰਾਇਆ ਸੀਜ਼ ਫਾਇਰ, ਆਪਾਂ ਕਰਾਇਆ।
ਹਾਂ
ਹੁਣ ਕਹਿੰਦਾ ਨਹੀਂ ਨਹੀਂ, ਸੀਜ਼ ਫਾਇਰ ਤੇ ਮੈਂ ਨਹੀਂ ਕਰਾਇਆ, ਬਲਕਿ ਮੈਂ ਇਹਨੂੰ ਸੈਟਲ ਕਰਨ ਵਿੱਚ ਮਦਦ ਕੀਤੀ ਹੈਗੀ ਆ।
ਜੀ
ਲੈ ਕਿਹੜੇ ਪਾਸੇ ਵੀ ਗੱਲ ਇਹ ਆ ਕਿ ਹੁਣ ਕਹਿੰਦਾ ਮੈਂ ਮਦਦ ਕੀਤੀ ਆ, ਵੀ ਮਾਮਾ ਉਹ ਵੀ ਤੇ ਵਿੱਚ ਹੀ ਮਦਦ ਜਿਹੜੀ ਆ ਉਹ ਵਿੱਚ ਪੈ ਕੇ ਹੀ ਹੁੰਦੀ ਆ।
ਜੀ ਜੀ
ਸੋ ਇਸ ਕਰਕੇ ਇੰਡੀਆ ਨੇ ਹੁਣ ਮਤਲਬ ਕਿ ਕੁਝ ਗੱਲਾਂ ਤੇ ਇਹਦੇ ਜਵਾਬ ਦੇਣੇ ਸ਼ੁਰੂ ਕਰ ਦਿੱਤੇ ਕਿ ਤੇ ਹਟਦਾ ਹੀ ਨਹੀਂ।
ਹਾਂ ਜੀ
ਮਤਲਬ ਕਿ ਤੁਹਾਨੂੰ ਪਤਾ ਹੈ ਨਾ ਕਿ ਪਿੰਡਾਂ ਦੇ ਵਿੱਚ ਕਈ ਵਾਰ ਮਸਲੇ ਵਿਗੜ ਜਾਂਦੇ ਕਿ ਫਲਾਣਾ ਬਈ ਪਿੱਛੇ ਆਉਣੋਂ ਹਟਦਾ ਨਹੀਂ ਤੇ ਫਿਰ ਜੁੱਤੀ ਲੈ ਜਾਂਦਾ।
ਜੀ
ਤਾਂ ਗੱਲ ਇਹ ਆ ਕਿ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਕਿ ਇੰਡੀਆ ਨੂੰ ਹੁਣ ਜਵਾਬ ਦੇਣਾ ਪਿਆ ਕਿ ਜ਼ੀਰੋ ਟੈਰਿਫ ਵਾਲੀ ਜਿਹੜੀ ਨੀਤੀ ਆ, ਅਜੇ ਇਦਾਂ ਦੀਆਂ ਗੱਲਾਂ ਨਾ ਕਰੋ ਕਿ ਹਾਲੇ ਆਪਾਂ ਸਮਝੌਤੇ ਦੇ ਵੱਖ-ਵੱਖ ਪਹਿਲੂਆਂ ਚੋਂ ਗੁਜ਼ਰਨਾ, ਉਸ ਤੋਂ ਬਾਅਦ ਹੀ ਕੋਈ ਗੱਲ ਜਿਹੜੀ ਫਾਈਨਲ ਹੋਏਗੀ।
ਜੀ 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 ਮੈਡਮ ਜੀ, ਸਿੱਧੀ ਬਿਜਾਈ ਸਿੱਧੀ ਨਹੀਂ ਪਈ ਜੀ, ਝੋਨੇ ਦੀ ਬਿਜਾਈ ਦੀ ਗੱਲ ਹੈ।
ਹਾਂਜੀ, ਝੋਨੇ ਦੀ ਬਿਜਾਈ ਡੀ ਆਰ ਐਸ ਜਿਸ ਨੂੰ ਕਹਿੰਦੇ ਆਪਾਂ।
ਹਾਂਜੀ।
ਦੇਖੋ ਇਹਨਾਂ ਨੇ ਐਤਕੀ ਇਨਸੈਂਟਿਵ ਦਿੱਤਾ ਸੀਗਾ ਪੰਦਰਾਂ ਪੰਦਰਾਂ ਸੌ ਕਿੱਲੇ ਦਾ ਕਿ ਜੇ ਤੁਸੀਂ ਸਿੱਧੀ ਬਿਜਾਈ ਕਰਨੇ ਹੋ ਤੇ ਅਸੀਂ ਤੁਹਾਨੂੰ ਪੰਦਰਾਂ ਪੰਦਰਾਂ ਸੌ ਕਿੱਲੇ ਦੇ ਹਿਸਾਬ ਨਾਲ ਦੇਵਾਂਗੇ। ਸ਼ਿੰਦਾ ਜੀ, ਬੇਮੁਖ ਜੇ ਨੇ ਕਿਸਾਨ ਇੰਨਾ ਕੋਈ ਕੰਨ ਨਹੀਂ ਧਰ ਰਹੇ ਇਸ ਮਾਮਲੇ ਤੇ।
ਹੂੰ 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 ਹੂੰ
ਗੱਲ ਵਿਚਲੀ ਪਤਾ ਕੀ ਹੈ ਸ਼ਿੰਦਾ ਜੀ ਕਿ ਠੀਕ ਹੈ ਡੀ ਆਰ ਐਸ ਵਧੀਆ ਹੈ, ਪਾਣੀ ਦੀ ਬਚਤ ਹੁੰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਹੂੰ
ਤਾਂ ਸਮੱਸਿਆ ਜਿਹੜੀ ਆ ਕੁਝ ਕਿਸਾਨਾਂ ਦੇ ਪੱਖੋਂ ਵੀ ਆਉਂਦੀ ਆ, ਉਹ ਕਹਿੰਦੇ ਕਿ ਇੱਕ ਤੇ ਇਹਦਾ ਝਾੜ ਘਟ ਜਾਂਦਾ, ਦੂਸਰਾ ਨਦੀਨ ਦੀ ਸਮੱਸਿਆ ਆਉਂਦੀ ਆ, ਯਾਨੀ ਜੋ ਸਪਰੇਅ ਤੇ ਆਦੇ ਕਿ ਉਹਦੇ ਖਰਚੇ ਵੱਧਦੇ ਨੇ।
ਹੂੰ
ਸ਼ਿੰਦਾ ਜੀ, ਗੱਲ ਇਹ ਆ ਕਿ ਇਸ ਤਰ੍ਹਾਂ ਉਹ ਜਿਵੇਂ ਹੁਣ ਚਲੋ ਥੋੜੀ ਜਿਹੀ ਕਹਾਵਤ ਮੈਂ ਬਦਲ ਦਿੰਦਾ, ਨਹੀਂ ਤੇ ਪੰਜਾਬੀ ਦੇ ਸਿੱਧੇ ਹੀ ਚੱਲਦੇ ਹੁੰਦੇ ਆ ਕਿ ਜੇ ਬਈ ਹਿੱਕ ਦਾ ਵਾਲ ਲਾ ਦਈਏ ਜਾਂ ਕੱਛ ਦਾ ਵਾਲ ਲਾ ਦਈਏ ਤੇ ਮੁਰਦੇ ਹੌਲੇ ਨਹੀਂ ਹੁੰਦੇ।
ਜੀ ਹੂੰ ਹਾਂ, ਕਿਆ ਬਾਤ।
ਵਾਲ ਤੇ ਵੈਸੇ ਕਸੂਤਾ ਜਿਹਾ ਕਹਿੰਦੇ ਹੁੰਦੇ, ਤੁਹਾਨੂੰ ਪਤਾ ਕਹਾਵਤ ਦੇ ਵਿੱਚ, ਚਲੋ ਆਪਾਂ ਬੋਲ ਨਹੀਂ ਸਕਦੇ।
ਜੀ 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 ਜੀ।
ਤਾਂ ਗੱਲ ਇਹ ਆ ਕਿ ਭਾਈ ਹੁਣ ਏਦਾਂ ਕਰਿਆ ਕੁਛ ਨਹੀਂ ਹੋਣਾ। ਪਹਿਲੀ ਗੱਲ ਤੇ ਇਹ ਕਿ ਜਦੋਂ ਤੁਸੀਂ ਮੂੰਗੀ ਦੀ ਦਿੱਤੀ ਸੀਗੀ ਸਕੀਮ, ਤਾਂ ਉਹਦੇ ਵਿੱਚ ਤੁਸੀਂ ਪਛੜ ਗਏ, ਐਮ ਐਸ ਪੀ ਨਹੀਂ ਦੇ ਸਕੇ, ਤੇ ਲੋਕ ਜਿਵੇਂ ਪਹਿਲੇ ਸਾਲ ਤੁਹਾਡੇ ਤੇ ਯਕੀਨ ਕਰਕੇ ਬੈਠੇ ਸਨ, ਫਿਰ ਉਹਨਾਂ ਨੇ ਯਕੀਨ ਨਹੀਂ ਕੀਤਾ।
ਹੂੰ ਹੂੰ ਜੀ,
ਸ਼ਿੰਦਾ ਜੀ, ਜਦੋਂ ਬੰਦੇ ਦਾ ਯਕੀਨ ਗੁਆਚ ਜਾਂਦਾ ਹੈ ਨਾ, ਸਮਝ ਲਓ ਕਿ ਉਹਦਾ ਹਾਂ ਜੀ ਉਹਦਾ ਸਭ ਕੁਛ ਗਿਆ।
ਸਭ ਕੁਛ ਗਿਆ ਜੀ।
ਜਿਹਦਾ ਯਕੀਨ ਗਿਆ ਤਾਂ ਸਮਝ ਲਓ ਮਿੱਠਾ ਵੀ ਗਿਆ ਤੇ ਨਮਕੀਨ ਵੀ ਗਿਆ।
ਹੂੰ
ਤਾਂ ਗੱਲ ਇਹ ਕਹਾਣੀ ਹੈ ਕਿ ਹੁਣ ਇਹਨਾਂ ਦੇ ਇਨਸੈਂਟਿਵ, ਚਲੋ ਕੋਸ਼ਿਸ਼ ਤਾਂ ਠੀਕ ਆ, ਪਰ ਏਦਾਂ ਡਾਈਵਰਸੀਫਿਕੇਸ਼ਨ ਕੋਈ ਜ਼ਿਆਦਾ ਜਾਂ ਕੋਈ ਜ਼ਿਆਦਾ ਫਰਕ ਪੈਣਾ ਨਹੀਂ, ਪਰ ਚਲੋ ਜਿੰਨਾ ਵੀ ਪੈਣਾ ਉਹ ਇਸ ਕਰਕੇ ਨਹੀਂ ਪੈ ਰਿਹਾ। ਕਿਉਂ? ਕਿਉਂਕਿ ਉਹ ਜਿਵੇਂ ਕਹਿੰਦਾ ਨਾ ਕਿ ਮੈਂ ਚੋਰੀ ਨਹੀਂ ਕੀਤੀ ਮੇਰਾ ਨਾਂ ਲੱਗਦਾ, ਉਹ ਕਹਿੰਦਾ ਸਾਲਿਆ ਪਹਿਲਾਂ ਤੂੰ ਕੀਤੀਆਂ ਤਾਂ ਲੱਗਦਾ। ਤਾਂ ਗੱਲ ਇਹ ਆ ਕਿ ਇਹ ਚੀਜ਼ਾਂ ਹੋ ਜਾਂਦੀਆਂ ਸ਼ਿੰਦਾ ਜੀ ਕਿ ਕਈ ਮਰਤਬਾ ਤੁਸੀਂ ਅਖੀਰ ਤੇ ਕਹਿੰਦੇ ਹੋ ਕਿ ਨਹੀਂ ਨਹੀਂ ਐਤਕੀ ਮੈਂ ਦਿਲੋਂ ਕਰ ਰਿਹਾ, ਅਗਲਾ ਕਹਿੰਦਾ ਨਹੀਂ ਨਹੀਂ ਅੱਗੇ ਵੀ ਤੂੰ ਕਹਿੰਦਾ ਸੀਗਾ ਤਾਂ ਉਦੋਂ ਏਦਾਂ ਹੋਇਆ ਸੀਗਾ ਤੇ ਹੁਣ ਅਸੀਂ ਯਕੀਨ ਨਹੀਂ ਕਰਦੇ।
ਜੀ।
ਇੱਕ ਗਾਣਾ ਵੀ ਸੀ, ਹੁਣ ਭਾਵੇਂ ਬਣ ਸੋਨੇ ਦੀ ਤੇਰਾ ਬਿੰਦ ਨਾ ਕਰਾਂ ਇਤਬਾਰ, ਹੁਣ ਭਾਵੇਂ ਬਣ ਸੋਨੇ ਦੀ।
ਹੂੰ ਜੀ
ਸੋ ਸਰਕਾਰ ਦੇ ਨਾਲ ਕੁਛ ਐਸਾ ਹੀ ਵਾਪਰ ਰਿਹਾ ਸੀ।
ਜੀ। ਮਿੰਟੂ ਜੀ, ਮਿੰਟੂ ਜੀ, ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਜੀ।
ਦੇਖੋ ਗੱਲ ਇਹ ਆ ਕਿ ਪਿੰਕੀ ਧਾਲੀਵਾਲ ਬੜਾ ਹੀ ਚਰਚਿਤ ਨਾਮ ਸ਼ਿੰਦਾ ਜੀ, ਬੜਾ ਹੀ ਚਰਚਿਤ ਨਾਮ।
ਹੂੰ ਹਾਂਜੀ ਜੀ।
ਤਾਂ ਗੱਲ ਇਹ ਆ ਕਿ ਸੁਨੰਦਾ ਵਾਲਾ ਐਪੀਸੋਡ ਵਾਪਰਦਾ, ਤੁਹਾਨੂੰ ਯਾਦ ਹੋਣਾ।
ਹੂੰ
ਤਾਂ ਉਹ ਇੰਨਾ ਜ਼ਿਆਦਾ ਦੋ ਕੁ ਦਿਨ ਹੀ ਚੱਲਿਆ ਸੀਗਾ, ਜਿਵੇਂ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਤੇ ਪਟਾਕੇ ਪਾ ਗਿਆ ਐਪੀਸੋਡ।
ਜੀ ਜੀ ਹੂੰ ਜੀ।
ਫਿਰ ਪਿੰਕੀ ਤੇ ਜਿਹੜੀ ਐਫ ਆਈ ਆਰ ਹੋਈ, ਹਾਈ ਕੋਰਟ 'ਚ ਚੈਲੰਜ ਹੋਈ, ਤੇ ਚਲੋ ਜਿਸ ਤਰ੍ਹਾਂ ਕਿਸ ਤਰ੍ਹਾਂ ਮਾਝੇ ਵਾਲਿਆਂ ਦੇ ਆਖਣਾ ਵੀ ਜਿਸ ਤਰ੍ਹਾਂ ਕਿਸ ਤਰ੍ਹਾਂ ਭਾ ਨਿਬੜ ਗਿਆ।
ਹਾਂਜੀ ਜੀ।
ਹੁਣ ਹੁੰਦਾ ਕੀ ਆ ਕਿ ਉਸ ਤੋਂ ਬਾਅਦ ਚਲੋ ਪਿੰਕੀ ਰਿਹਾ ਹੋ ਜਾਂਦਾ। ਇਹ ਖਬਰ ਕੱਲ ਆਈ ਆ ਸ਼ਿੰਦਾ ਜੀ, ਰਾਤ ਗਿਆਰਾਂ ਵਜੇ ਦਾ ਟਾਈਮ ਆ।
ਹੂੰ ਹੂੰ
ਇਹ ਨਾ ਪਿੰਕੀ ਮੋਹਾਲੀ ਦੇ ਇੱਕ ਮਸ਼ਹੂਰ ਏਰੀਏ 'ਚ ਰਹਿੰਦਾ ਹੈ, ਤੇ ਉਸ ਘਰ ਦੇ ਸਾਹਮਣੇ ਜਿੱਥੇ ਰਹਿੰਦਾ ਹੈ, ਆਪਾਂ ਕੋਈ ਸੈਕਟਰ ਵਗੈਰਾ ਨਹੀਂ ਦੱਸਾਂਗੇ, ਸਿਕਿਉਰਿਟੀ ਦਾ ਮਾਮਲਾ ਹੁੰਦਾ, ਪ੍ਰਾਈਵੇਸੀ ਦਾ ਮਾਮਲਾ ਹੁੰਦਾ।
ਹੂੰ ਜੀ। ਹਾਂਜੀ।
ਤਾਂ ਗੱਲ ਇਹ ਆ ਕਿ ਇੱਥੇ ਇਹਦੇ ਘਰ ਦੀ ਰਿਹਾਇਸ਼ ਦੇ ਸਾਹਮਣੇ ਛੇ ਕੇ ਸੱਤ ਫਾਇਰ ਕੀਤੇ ਗਏ ਨੇ।
ਹੂੰ
ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬਹੁਤ ਵੱਡੀ ਗੱਲ ਆ। ਛੇ ਸੱਤ ਫਾਇਰ ਹੋਣੇ ਤੇ ਫਿਰ ਮੌਕੇ ਤੇ ਪੁਲਿਸ ਪਹੁੰਚਦੀ ਆ ਤੇ ਰਿਕਾਰਡਿੰਗ ਕੱਢੀ ਗਈ ਆ, ਤਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ ਦੋ ਮੋਟਰਸਾਈਕਲ ਸਵਾਰ ਸਨ ਤੇ ਜਿਨ੍ਹਾਂ ਦੇ ਬਾਈਕ ਤੇ ਕੋਈ ਯੂਪੀ ਨੰਬਰ ਦੀ ਪਲੇਟ ਲੱਗੀ ਆ, ਤੇ ਇੱਕ ਸਿਕਿਉਰਿਟੀ ਗਾਰਡ ਤੋਂ ਦੱਸਦੇ ਆ ਕਿ ਬਾਰਾਂ ਸੌ ਨੰਬਰ ਦੀ ਲਾਈਨ ਵੀ ਪੁੱਛੀ ਗਈ ਸੀਗੀ।
ਜੀ। ਹੂੰ ਹੂੰ
ਪੁਲਿਸ ਨੂੰ ਉਮੀਦ ਹੈ ਕਿ ਇਹ ਬੰਦੇ ਫੜੇ ਜਾਣਗੇ। ਤੇ ਦੱਸਦੇ ਆ ਕਿ ਦਸ ਵਜੇ ਦੀ ਗੱਲ ਆ, ਜਦੋਂ ਥੋੜੀ ਉੱਥੇ ਹਨੇਰੀ ਵੀ ਚੱਲ ਰਹੀ ਸੀਗੀ ਤੇ ਇਹਨਾਂ ਨੇ ਮਤਲਬ ਕਿ ਇਸ ਚੀਜ਼ ਦਾ ਫਾਇਦਾ ਚੁੱਕਿਆ ਤੇ ਇਹਦੇ ਘਰ ਤੇ ਜਿਹੜੀ ਆ ਫਾਇਰਿੰਗ ਕੀਤੀ, ਤੇ ਪਿੰਕੀ ਧਾਲੀਵਾਲ ਉਸ ਸਮੇਂ ਦੱਸਦੇ ਆ ਕਿ ਘਰ ਨਹੀਂ ਸੀ।
ਹੂੰ ਅੱਛਾ ਜੀ।
ਇਹ ਸਾਰਾ ਕੁਝ ਜਿਹੜਾ ਹੈ ਉਹ ਇਦਾਂ ਹੋਇਆ।
ਹੂੰ
ਠੀਕ ਹੈ ਜੀ।
ਜੀ ਜੀ।
ਇਹ ਜਿਹੜਾ ਇਲਾਕਾ ਹੈ ਨਾ ਸ਼ਿੰਦਾ ਜੀ, ਇੱਥੇ ਬੜੇ ਨਾਮੀ ਲੋਕ ਰਹਿੰਦੇ ਆ। ਹੁਣ ਹੁੰਦਾ ਕੀ ਆ ਕਿ ਪਿੰਕੀ ਧਾਲੀਵਾਲ ਆ ਜਿਵੇਂ ਮੰਨ ਲਓ, ਚਲੋ ਤੇ ਘਰੇ ਨਹੀਂ ਸੀਗਾ, ਪਰ ਇਹੋ ਜਿਹੇ ਮਾਮਲੇ ਜਿਹੜੇ ਹੁੰਦੇ ਆ ਕਿ ਜਿੱਥੇ ਨਾਮੀ ਲੋਕ ਰਹਿੰਦੇ ਉਹ ਵੀ ਸਹਿਮ ਜਾਂਦੇ।
ਜੀ। ਹੂੰ
ਇਹਦਾ ਇੱਕ ਚੀਜ਼ ਦਾ ਹੋਰ ਅੰਦਾਜ਼ਾ ਲੱਗਦਾ ਹੈ ਸ਼ਿੰਦਾ ਜੀ ਕਿ ਪਿੰਕੀ ਧਾਲੀਵਾਲ ਇੰਡਸਟਰੀ 'ਚ ਆਪਾਂ ਨੂੰ ਪਤਾ ਸ਼ਿੰਦਾ ਜੀ ਬੁੱਢਾ ਹੋ ਗਿਆ, ਬਹੁਤ ਪੈਸਾ ਕਮਾਇਆ ਇਹਨਾਂ ਨੇ ਅਮਰ ਆਡੀਓ ਦੇ ਜ਼ਰੀਏ ਤੇ ਗਾਂਹ ਹੁਣ ਕੰਪਨੀਆਂ।
ਅੱਛਾ ਜੀ। ਹਾਂ, ਬਿਲਕੁਲ ਜੀ। ਹਾਂਜੀ
ਇਹ ਕਦੇ ਸੁਰਖੀਆਂ 'ਚ ਨਹੀਂ ਸਨ ਆਏ। ਅੱਜ ਦੀ ਪੀੜ੍ਹੀ ਨੂੰ ਤੇ ਸ਼ਾਇਦ ਪਤਾ ਹੀ ਨਹੀਂ ਸੀਗਾ ਕਿ ਪਿੰਕੀ ਹੋਰੀ ਕੌਣ ਹੈ। ਇਹ ਤੇ ਆਪਣੇ ਵਰਗੇ ਬੰਦੇ ਜਾਣਦੇ ਆ, ਖੁੰਡ ਖੁੰਡ ਪੁਰਾਣੇ।
ਹਾਂਜੀ ਬਿਲਕੁਲ ਜੀ ਜੀ ਜੀ।
ਤੇ ਇਹ ਸੰਗਰੂਰੀਏ ਜਿੱਦਾਂ ਕਿੱਦਾਂ ਮਤਲਬ ਕਿ ਘੁਮਾਣ ਕੌਣ ਸੀ, ਧਾਲੀਵਾਲ ਕੌਣ ਸੀ, ਇਹ ਸਾਰੀਆਂ ਚੀਜ਼ਾਂ।
ਹਾਂ ਹਾਂਜੀ।
ਤਾਂ ਹੁਣ ਹੁਣ ਇਹ ਮੈਨੂੰ ਲੱਗਦਾ ਕਿ ਜਿਵੇਂ ਪਿੰਕੀ ਧਾਲੀਵਾਲ ਸੁਰਖੀਆਂ 'ਚ ਆਇਆ, ਇਹਦੀ ਕਮਾਈ ਬਾਰੇ ਪਤਾ ਲੱਗਾ, ਸਿੰਗਰਾਂ ਨੇ ਜਿੱਦਾਂ ਰੌਲਾ ਪਾਇਆ, ਕੁਛ ਕੰਟਰੋਵਰਸੀ ਹੋਈ ਕਿ ਬੱਲੇ ਬੱਲੇ ਬਈ ਇੰਨੇ ਪੈਸੇ ਖਾ ਗਿਆ, ਕਿਸੇ ਨੇ ਆਖਿਆ ਮੇਰੇ ਨਾਲ ਦੋ ਸੌ ਕਰੋੜ ਦਾ ਹੋ ਗਿਆ, ਫਲਾਂ ਹੋ ਗਿਆ, ਢਮਕਾ ਹੋ ਗਿਆ।
ਹੂੰ ਹੂੰ
ਤਾਂ ਉਹ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਬੰਦੇ ਮਗਰ ਲੱਗ ਗਏ ਕਿ ਸਾਰੀ ਮਾਇਆ ਤੇ ਇਹਦੇ ਕੋਲ ਪਈ ਹੈ, ਅਸੀਂ ਤਾਂ ਐਵੇਂ ਸਿੰਗਰਾਂ ਦੇ ਮਗਰ ਭੱਜਦੇ ਫਿਰਦੇ ਆ। ਤਾਂ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਉਸ ਤੋਂ ਬਾਅਦ ਜਾਂ ਤਾਂ ਥ੍ਰੈਟ ਆਈ ਆ ਧਾਲੀਵਾਲ ਨੂੰ ਤੇ ਜਾਂ ਹੁਣ ਆ ਜਾਏਗੀ ਆਉਣ ਵਾਲੇ ਦਿਨਾਂ 'ਚ।
<laughs>
ਇਸ ਕਰਕੇ ਇਹ ਮਾਮਲਾ ਕੁਛ ਮੈਨੂੰ ਤੇ ਇਸ ਤਰ੍ਹਾਂ ਦਾ ਹੀ ਜਾਪਦਾ ਹੈ ਸ਼ਿੰਦਾ ਜੀ।
ਹੂੰ
ਬਾਕੀ ਜਦੋਂ ਪੁਸ਼ਟੀ ਹੋਏਗੀ ਆਪਾਂ ਇਸ ਨੂੰ ਅਪਡੇਟ ਕਰਦੇ ਹਾਂ।
ਜ਼ਰੂਰ ਜੀ। ਢੱਡੇ ਨੂੰ ਮੁਕਾਉਣ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਹੋਰਾਂ ਨੇ ਲਈ ਹੈ ਜੀ। ਕਹਿ
ਦੇਖੋ, ਇਹ ਇੱਕ ਕਤਲकांਡ ਸ਼ਿੰਦਾ ਜੀ ਕੈਨੇਡਾ ਦੇ ਵਿੱਚ ਹੋਇਆ, ਜਿੱਥੇ ਇੱਕ ਸਿੱਖ ਕਾਰੋਬਾਰੀ ਨੂੰ ਸ਼ੂਟ ਕਰ ਦਿੱਤਾ ਗਿਆ।
ਹਾਂਜੀ।
ਦੱਸਦੇ ਗੋਲੀਆਂ ਕਾਫੀ ਮਾਰੀ ਮਾਰੀਆਂ ਗਈਆਂ ਤੇ ਗੋਲੀਆਂ, ਹਾਂਜੀ, ਗੋਲੀਆਂ ਵੱਜੀਆਂ ਵੀ ਨਜ਼ਦੀਕੀ ਆ, ਨਜ਼ਦੀਕ ਤੋਂ।
ਵੀਹ ਗੋਲੀਆਂ। ਜੀ ਜੀ।
ਹੁਣ ਸ਼ਿੰਦਾ ਜੀ ਇਹਦਾ ਮਾਮਲਾ ਜਿਹੜਾ ਉਹ ਇਹਦੇ ਚ ਕੀ ਹੈ ਕਿ ਰੋਹਿਤ ਗੋਂਦਾਰਾ ਜਿਹੜਾ ਕਿ ਗੋਲਡੀ ਬਰਾੜ ਤੇ ਲਾਰੈਂਸ ਦਾ ਸਾਥੀ ਹੈ, ਉਹਨੇ ਕਥਿਤ ਤੌਰ ਤੇ ਇੱਕ ਪੋਸਟ ਪਾਈ ਹੈ ਤੇ ਪੋਸਟ ਦੇ ਵਿੱਚ ਇਹ ਦਾਅਵਾ ਕੀਤਾ ਹੈ ਕਿ ਇਹਨੂੰ ਅਸੀਂ ਮਾਰਿਆ।
ਹਾਂਜੀ। ਹੂੰ
ਉਹਦਾ ਇੱਕ ਕਾਰਨ ਦੱਸਿਆ ਜਾ ਰਿਹਾ ਹੈ ਕਿ ਇੱਕ ਨਾ ਕਤਲ ਹੋਇਆ ਸੀ ਮਹਿਲ ਸਿੰਘ ਦਾ ਇੱਧਰ ਉੱਤਰਾਖੰਡ ਵੱਲੋਂ। ਵੈਸੇ ਬੇਸਿਕਲੀ ਢੱਡਾ ਇਹ ਉੱਤਰਾਖੰਡ ਦਾ ਸੀ, ਉਹ ਆਪਣੇ ਤਰਾਈ 'ਚ ਰਹਿੰਦੇ ਆ ਨਾ ਬਹੁਤ ਸਾਰੇ ਲੋਕ, ਸਿੱਖ ਰਹਿੰਦੇ ਆ ਤਰਾਈ 'ਚ ਉੱਤਰਾਖੰਡ 'ਚ।
ਹਾਂਜੀ ਜੀ ਜੀ ਜੀ।
ਪਹਿਲਾਂ ਯੂਪੀ ਦਾ ਹੀ ਹਿੱਸਾ ਸੀਗਾ ਸ਼ਿੰਦਾ ਜੀ, ਮਾਇਆਵਤੀ ਵੇਲੇ ਵੀ ਊਧਮ ਸਿੰਘ ਨਗਰ ਜ਼ਿਲ੍ਹਾ ਬਣਿਆ ਤੇ ਸਾਰਾ ਕੁਝ ਹੋਇਆ ਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਤੇ ਉਹਨਾਂ ਨੇ ਕਿਹਾ ਕਿ ਢੱਡਾ ਦਾ ਜਿਹੜਾ ਮਰਡਰ ਹੋਇਆ ਉਹਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਤੇ ਇਹ ਹੈ ਕਿ ਅਰਸ਼ ਡੱਲਾ ਤੇ ਸੁੱਖਾ ਦੁੰਨੇਕੇ ਨੂੰ ਪੈਸੇ ਦੇ ਕੇ ਇਹਨੇ ਆਪਣੇ ਹੀ ਫੈਮਿਲੀ ਮੈਂਬਰ ਮਹਿਲ ਦੀ ਹੱਤਿਆ ਕਰਵਾਈ ਸੀ ਅਤੇ ਇਸ ਤੋਂ ਇਲਾਵਾ ਇਹਨੂੰ ਵਾਰਨਿੰਗ ਕੀਤੀ ਗਈ ਸੀਗੀ ਕਿ ਤੂੰ ਦੁਸ਼ਮਣਾਂ ਸਾਡਿਆਂ ਤੋਂ ਦੂਰ ਰਹਿ, ਪਰ ਬਾਵਜੂਦ ਇਸ ਦੇ ਇਹਨੇ ਜਦੋਂ ਪਿੱਛੇ ਜੇ ਅਰਸ਼ ਡੱਲਾ ਕੈਨੇਡਾ 'ਚ ਫੜਿਆ ਗਿਆ ਕਿ ਇਹਨੇ ਉਹਦੀ ਜ਼ਮਾਨਤ ਕਰਵਾਈ।
ਹੂੰ ਹੂੰ ਹੂੰ
ਇਹ ਇਸ ਕਹਿ ਲਓ ਕਿ ਪੋਸਟ ਦੇ ਵਿੱਚ ਕਥਿਤ ਤੌਰ ਤੇ ਜਿਹੜੇ ਆ ਉਹ ਦਾਅਵੇ ਕੀਤੇ ਗਏ ਨੇ ਸ਼ਿੰਦਾ ਜੀ।
ਜੀ।
ਹੁਣ ਸ਼ਿੰਦਾ ਜੀ, ਆਪਾਂ ਜੋ ਚੀਜ਼ ਦੇਖਦੇ ਆ ਉਹ ਇਹ ਆ ਕਿ ਢੱਡੇ ਬਾਰੇ ਇਹ ਵੀ ਪਤਾ ਲੱਗਿਆ ਕਿ ਕੁਛ ਮਤਲਬ ਕਿ ਜਿੱਦਾਂ ਪ੍ਰੋ ਖਾਲਿਸਤਾਨੀ ਜਾਂ ਗਰਮ ਖਿਆਲੀ ਵੀ ਕਹਿ ਦਿੰਦੇ ਕੁਛ ਅਦਾਰੇ, ਕਿ ਉਹਨਾਂ ਦੇ ਨੇੜੇ ਵੀ ਸੀ, ਪਤਾ ਨਹੀਂ ਕਿੰਨਾ ਕੁ ਸੱਚ ਹੈ ਮੈਨੂੰ ਨਹੀਂ ਪਤਾ।
ਹਾਂਜੀ ਹਾਂਜੀ ਜੀ।
ਤੇ ਦੂਜੀ ਚੀਜ਼ ਇਹ ਆ ਕਿ ਕਾਰੋਬਾਰ ਅੱਛਾ ਸੀ।
ਹਾਂ ਸਰ।
ਹੁਣ ਹੁਣ ਗੱਲ ਇਹ ਆ ਸ਼ਿੰਦਾ ਜੀ ਕਿ ਵੀ ਕਿਵੇਂ ਸਭ ਕੁਛ ਤੈਅ ਹੁੰਦਾ ਮੈਨੂੰ ਨਹੀਂ ਪਤਾ, ਪਰ ਕੈਨੇਡਾ ਵਰਗੇ ਮੁਲਕ ਦੇ ਵਿੱਚ ਇਹ ਚੀਜ਼ਾਂ ਆਮ ਹੋ ਗਈਆਂ। ਤੇ ਦੂਜੀ ਗੱਲ ਕਿ ਜਿਵੇਂ ਨਿੱਜਰ ਹੱਤਿਆਕਾਂਡ ਤੋਂ ਬਾਅਦ ਕੁਝ ਕਿਲਿੰਗਸ ਜਿਹੜੀਆਂ ਰੁਕੀਆਂ ਸਨ, ਆਉਣ ਵਾਲੇ ਦਿਨਾਂ ਤੇ ਇਦਾਂ ਲੱਗਦਾ ਕਿ ਇਹਦੇ ਇਮਕਾਨ ਬਣਦੇ ਨਜ਼ਰ ਆ ਰਹੇ ਨੇ ਕਿ ਅਸਾਰ ਥੋੜੇ ਇਹ ਨਜ਼ਰ ਆ ਰਹੇ ਆ ਕਿ ਹੋ ਸਕਦਾ ਕਿ ਇਸ ਤਰ੍ਹਾਂ ਦਾ ਸਿਲਸਿਲਾ ਚੱਲ ਪਵੇ।
ਹੂੰ ਜੀ। ਹੂੰ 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 ਮੰਦਭਾਗਾ।
ਤੋ ਇਸ ਕਰਕੇ ਕੈਨੇਡਾ, ਹੁਣ ਆਪਾਂ ਤਾਂ ਕੀ ਕਹਿ ਸਕਦੇ, ਕੈਨੇਡਾ ਪੁਲਿਸ ਬਹੁਤ ਕੈਪੇਬਲ ਆ, ਉਹ ਵੇਖੇ, ਪਰ ਇਹ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੋ ਸਕਦਾ ਕਿ ਵਧਣ।
ਜੀ ਜੀ। ਅਹ ਸੁਰਖੀਆਂ 'ਚ ਆਈ ਝਾੜੂ ਵਾਲਿਆਂ ਦੀ ਸਰਪੰਚਣੀ।
ਵਾਹ ਬਈ, ਨਜ਼ਾਰਾ ਹੀ ਆ ਗਿਆ। ਦੇਖੋ ਗੱਲ ਇਹ ਆ ਕਿ ਸਰਪੰਚ ਜਦੋਂ ਸੁਰਖੀਆਂ ਚ ਆ ਸਕਦੀ ਸ਼ਿੰਦਾ ਜੀ, ਤਾਂ ਸਰਪੰਚ ਨਹੀਂ ਕਿਉਂ?
ਜੀ। ਹੂੰ
ਇਹਦਾ ਮਤਲਬ ਹੈ ਕਿ ਹਮਾਰੀ ਛੋਰੀਆਂ ਕਾ ਸ਼ੋਰੋਂ ਸੇ ਕਮ ਹੈ।
ਜੀ ਜੀ।
ਗੱਲ ਇਹ ਕਿ ਹਰੇਕ ਮੋਢੇ ਨਾਲ ਮੋਢਾ ਲਾ ਕੇ ਹਰੇਕ ਫਸਾਦ ਦੇ ਵਿੱਚ ਹੁਣ ਕਿਤੇ ਨਾ ਕਿਤੇ ਕਹਿ ਲਓ ਕਿ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਵੀ ਬੀਬੀਆਂ ਖਲੋਣ ਲੱਗ ਪਈਆਂ ਨੇ।
ਹੂੰ
ਤਾਂ ਸ਼ਿੰਦਾ ਜੀ, ਇਹ ਸਤਜੋਤ ਨਗਰ ਲੁਧਿਆਣੇ ਦਾ ਬਿਲਕੁਲ ਕਹਿ ਲਓ ਪੌਸ਼ ਇਲਾਕਾ, ਇੱਥੇ ਪੰਚਾਇਤ ਬਣਦੀ ਆ।
ਜੀ।
ਤੇ ਇੱਕ ਭਾਰਤੀ ਜਨਤਾ ਪਾਰਟੀ ਦਾ ਨੇਤਾ ਹੈ ਤੇ ਨਾਲੇ ਉਹ ਰੀਅਲ ਐਸਟੇਟ ਦਾ ਕਾਰੋਬਾਰੀ ਆ।
ਹੂੰ ਹੂੰ
ਉਹ ਕਿਤੇ ਮਕਾਨ ਦੋ ਨੇ ਬਣਾਏ ਸਨ ਤੇ ਪਾਣੀ ਦਾ ਕਨੈਕਸ਼ਨ ਮੰਗ ਰਿਹਾ ਸੀਗਾ ਵੀ ਮਨਜ਼ੂਰੀ ਦਿਓ, ਤੇ ਦੱਸਦੇ ਆ ਕਿ ਇਹਨੇ ਬੀਬੀ ਨੇ ਚਾਰ ਲੱਖ ਰੁਪਈਆ ਮੰਗਿਆ। ਵੈਸੇ ਮੈਂ ਫੋਟੋਆਂ ਦੇਖੀਆਂ ਬੀਬੀ ਦੀਆਂ ਤੇ ਲੀੜੇ ਲੂੜੇ ਮਹਿੰਗੇ ਪਾਏ, ਮੈਂ ਕਿਹਾ ਇੰਨਾ ਕੁ ਕਹਿੰਦੀ ਹੋਣੀ ਚਲੋ ਬੁਟੀਕ ਦਾ ਖਰਚਾ ਹੀ ਕੱਢ ਲਈਏ, ਹੋਰ ਤਾਂ ਕੁਛ ਹੈ ਨਹੀਂ।
ਹੂੰ ਹੂੰ ਜੀ ਜੀ।
ਤਾਂ ਇਹ ਆ ਕਿ ਬੀਬੀ ਨੇ ਮੁੜ ਕੇ ਡੇਢ ਲੱਖ ਚ ਉਹਨਾਂ ਨਾਲ ਸੌਦਾ ਡਨ ਕਰ ਲਿਆ, ਉਹਨਾਂ ਨੇ ਰਿਕਾਰਡਿੰਗ ਕਰ ਲਈ। ਹੁਣ ਜਿਹੜੀ ਰਿਕਾਰਡਿੰਗ ਸੀ ਉਹ ਵਿਜੀਲੈਂਸ ਦੇ ਕੋਲ ਚਲੇ ਗਈ ਤੇ ਵਿਜੀਲੈਂਸ ਜਿਹੜੀ ਹੈ ਉਹ ਫਿਰ ਤੁਹਾਨੂੰ ਪਤਾ ਹੀ ਆ, ਉਹਨੇ ਮਾਮਲਾ ਦਰਜ ਕਰ ਲਿਆ। ਹੁਣ ਸਰਪੰਚ ਨਹੀਂ ਫਰਾਰ ਹੈ। ਤੁਸੀਂ ਹਿਸਾਬ ਲਾ ਲਓ ਕਿ ਸਾਡੀਆਂ ਸਰਪੰਚਨੀਆਂ ਜੇ ਫਰਾਰ ਹੋਣ ਲੱਗ ਪਈਆਂ ਸ਼ਿੰਦਾ ਜੀ, ਕਰ ਲਈ ਅਸੀਂ ਤੇ ਕਮਾਈ।
ਹੂੰ
ਇਹ ਝਾੜੂ ਵਾਲਿਆਂ ਦੀ ਆ ਤੇ ਦੱਸਦੇ ਆ ਕਿ ਐਤਕੀ ਬਣੀ ਵੀ ਹੈ, ਮਤਲਬ ਕਿ ਇਸ ਤਰ੍ਹਾਂ ਸੀ ਕਿ ਵਿਰੋਧੀ ਹਾਈ ਕੋਰਟ ਤੱਕ ਗਏ, ਕਿਸੇ ਨੇ ਸੁਣਵਾਈ ਨਹੀਂ ਕੀਤੀ ਕਿਉਂਕਿ ਕਾਗਜ਼ਾਤ ਰੱਦ ਹੋ ਗਏ ਸੀ। ਰੱਦ ਹੋਏ ਆ ਜਾਂ ਕਰਵਾਏ ਗਏ ਮੈਨੂੰ ਨਹੀਂ ਪਤਾ, ਪਰ ਇਹ ਸਰਪੰਚਨੀ ਦੀ ਖੂਬ ਚਰਚਾ ਜੀ।
ਹਾਂ ਜੀ ਜੀ ਮਿੰਟੂ ਜੀ, ਲੇਟੈਸਟ ਅਪਡੇਟ ਸਾਂਝੀ ਕਰਨੀ ਚਾਹੋ ਤਾਂ ਜੀ।
ਹਾਂਜੀ ਸ਼ਿੰਦਾ ਜੀ, ਰਾਜਨਾਥ ਸਿੰਘ ਦਾ ਜਿਹੜੇ ਡਿਫੈਂਸ ਮਿਨਿਸਟਰ ਨੇ, ਉਹਨਾਂ ਦਾ ਇੱਕ ਬਿਆਨ ਆਇਆ ਕਿ ਲੋਕਾਂ ਨੂੰ ਜਿੰਨਾ ਸਮਾਂ ਨਾਸ਼ਤਾ ਕਰਨ ਲਈ ਲੱਗਦਾ ਹੈ, ਇੰਨੇ ਸਮੇਂ 'ਚ ਤੁਸੀਂ ਦੁਸ਼ਮਣਾਂ ਨੂੰ ਖਤਮ ਕਰ ਦਿੱਤਾ।
ਹੂੰ ਹੂੰ।
ਮਤਲਬ ਕਿ ਇਹ ਫੌਜੀਆਂ ਨੂੰ ਗੱਲ ਕਰ ਰਹੇ ਸਨ ਵੀ ਜੋ ਤੁਸੀਂ ਕਰਨਾ ਸੀਗਾ ਉਹ ਬਹੁਤ ਘੱਟ ਸਮੇਂ ਦੇ ਵਿੱਚ ਕਰ ਦਿੱਤਾ। ਭੁੱਜ ਏਅਰ ਬੇਸ ਤੇ ਅੱਜ ਗਏ ਸਨ, ਜਿੱਥੇ ਇਹਨਾਂ ਨੇ ਇੰਡੀਅਨ ਏਅਰ ਫੋਰਸ ਨੂੰ ਸੰਬੋਧਨ ਕਰਦੇ ਇਹ ਗੱਲਾਂ ਕਹੀਆਂ।